ਅੱਗ ਲੱਗਦਾ ਲੱਗ ਹੀ ਜਾਊ। ਲੱਗ ਗਈ, ਲੱਗ ਗਈ, ਲੱਗ ਗਈ, ਲੱਗ ਗਈ ਅੱਗ। ਸਾਡੀ
ਕੱਟ ਦੇਣਾ, ਉਹ ਵੀ ਕੱਟ ਦੇਣੀ, ਦੂਸਰੀ ਕੱਟ ਦੇਣੀ।
ਕਿਉਂ? ਮੈਂ ਤਾਂ ਰਾਤੀ ਦੇਖਿਆ ਮੰਮਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਅਕਾਊਂਟ ਨੂੰ। ਸਹੇਲੀਆਂ ਨਾਲ ਹੁੰਦੀ ਲੜਾਈ ਤੇ ਅਕਾਊਂਟ ਡਿਸੇਬਲ ਹੋ ਜਾਂਦੇ ਆ। ਵੀਰਿਓ ਸਮਝੋ ਲਾਲਾ, ਇਸ਼ਕਾ ਚੱਕਰ ਹੈ ਇਸ਼ਕਾ। ਇਹ ਦੇਖੋ ਜੀ, ਇਹ ਦੋ ਬੁੜੀਆਂ ਆ, ਇਹ ਇਹ ਬਹੁਤ ਚੁਗਲੀ, ਇਹ ਚੁਗਲੀ ਗੈਂਗ ਹੈ, ਇਹ ਚੁਗਲੀ ਗੈਂਗ ਬਹੁਤ ਚੁਗਲੀਆਂ ਕਰਦੀਆਂ। ਕਿੱਥੇ ਜਾਣ ਸਾਡੇ ਵਰਗੇ ਸਿੰਗਲ, ਇੱਧਰ ਵੀ ਫੋਨ ਤੇ, ਇੱਧਰ ਵੀ ਫੋਨ ਤੇ। ਸਾਡੇ ਵਰਗੇ vlogger ਕਹਿੰਦੇ ਮਾੜੇ ਮਾਟੇ vlogger ਆ, ਅਸੀਂ ਸਿੰਗਲ ਆ ਜੀ, ਸਿੰਗਲ ਰਹਿਣਾ ਚਾਹੀਦਾ।
ਉਹ ਡਾਕਟਰ ਸਾਹਿਬ ਉਹ ਡਾਕਟਰ ਸਾਹਿਬ ਤੇਲ ਪਾ ਰਹੇ ਆ, ਉਹ ਜ਼ੂਮ ਕਰ ਲਓ ਇੱਕ ਵਾਰੀ।
ਕਿਹੜੇ ਆ, ਕਿਹੜੇ ਕਿੱਥੇ ਆ ਜਿਹੜੇ ਇਹਨਾਂ ਦੇ ਵਾਲ ਹੈ ਨਹੀਂ ਉਹ?
ਓਏ ਇਦਾਂ ਨਾ ਕਹਿ, ਸਾਡੇ ਡਾਕਟਰ ਸਾਹਿਬ ਆ ਇਹ।
ਓਹੋ ਓ ਯਾਰ,
ਉਹ ਉੱਥੇ ਸਾਡੇ ਡਾਕਟਰ ਸਾਹਿਬ ਜੀ ਆ। ਉਹ ਸੇ ਇਹਨੇ ਕਿਸੇ ਲੇਡੀ ਨੂੰ ਤੇਲ ਪਾਇਆ, ਉਹਨੇ ਕਿਹਾ ਜੀ ਇੱਕ ਸੌ ਦਸ ਦਾ, ਉਹਨੇ ਤਿੰਨ ਸੌ ਦਸ ਦਾ ਪਾਤਾ।
ਓਹੋ
ਇਹ ਭੈਣ ਜੀ ਸੌਰੀ, ਕਹਿੰਦੀ ਸੌਰੀ ਦਾ ਕੀ ਮਤਲਬ ਆ?
ਦੋ ਰੁਪਏ ਵਿੱਚ ਤੈਨੂੰ ਵੀ ਬਾਲਾ ਪਾ ਦਈਏ।
ਬਰਗਰ ਤਾਂ ਹੁਣ ਅਸੀਂ ਵੀ ਭਰਾਵਾ ਬਾਹਰੋਂ ਖਾਣੇ ਆ।
ਹੋ ਗਈ ਜੀ ਬਰਗਰ ਪਾਰਟੀ ਤੇ ਮਿਲਦੇ ਆ ਤੁਹਾਨੂੰ ਬਰਗਰ ਤੋਂ ਬਾਅਦ। ਆਪ ਕੇ ਮਿਹਨਤੀ ਮੁੰਡੇ ਲੈ ਜਾਸਤੀ ਦਾ ਬਣਾ ਲਈ ਇੱਕ। ਆਹ ਦੇਖ ਲਓ ਇੱਧਰ, ਇਹ ਵੀ ਚੋਬਰ ਭਾਜੀ ਕਿੱਟ ਪਾਈ ਆ, ਦਿਖਾ ਮਾੜਾ ਕੁਛ ਘੁੰਮ ਕੇ ਦਿਖਾ। ਹਾਂਜੀ, ਕਿੱਦਾਂ ਸਾਰੇ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਠਾਕ ਹੋ? ਹੋਰ ਫਿਰ ਕੀ ਕਰੀ ਜਾਂਦੇ ਹੋ ਸਾਰੇ? ਓਕੇ ਰਿਪੋਰਟ, ਚੜ੍ਹਦੀ ਕਲਾ। ਬੜੇ ਦਿਨ ਹੋ ਗਏ ਸੀ vlog ਨਹੀਂ ਪਾਇਆ ਤੇ ਮੈਂ ਕਿਹਾ ਅੱਜ ਚਲੋ ਬਣਾਉਂਦੇ ਆ ਡੇਲੀ vlog। ਅਸੀਂ ਬਣਾਉਂਦੇ ਆ vlog, ਬੜੀ ਕਿੱਦਾਂ ਰੀਲ ਚੱਲਦੀ ਆ ਅੱਜ ਕੱਲ੍ਹ ਇੰਸਟਾਗ੍ਰਾਮ ਦੀ, ਤੇ ਅੱਜ ਬਣਾਈਏ, ਅੱਜ ਘਰ ਤੇ ਹੀ ਆਪਾਂ ਕਰੀਏ ਸਟਾਰਟ ਡੇਲੀ ਵਲੌਗਿੰਗ। ਲਓ ਜੀ, ਆਹ ਜਗ੍ਹਾ ਸਾਫ਼ ਕੀਤੀ ਸੀਗੀ ਇੰਨੀ ਕੁ ਆਪਾਂ ਨੇ ਵੀ ਇੱਥੇ ਲਾਈਏ ਕੋਈ ਧਨੀਆ ਧੁਨੀਆ ਜਾਂ ਕੋਈ ਹੋਰ ਚੀਜ਼ ਲਾਈਏ ਇੱਥੇ ਵੀ, ਜਾਂ ਤਾਂ ਸਾਫ ਵਗੈਰਾ ਲਾਉਣਾ ਸੀਗਾ ਖੇਤ ਦੇ ਵਿੱਚ। ਯਾਰ ਆਪਣੇ ਸਫੈਦੇ ਥੋੜ੍ਹੇ ਲਾਗੇ ਖਰਾਬ ਟਾਈਪ, ਛੋਟਾ ਟਰੈਕਟਰ ਇੱਥੇ ਵੜਦਾ ਇਹਨਾਂ ਦੇ ਵਿੱਚ, ਸੋ ਉਹ ਆਪਣੇ ਕੋਲ ਇਹਦੇ ਹੈ ਨਹੀਂ ਨਾ ਏਰੀਏ ਦੇ ਵਿੱਚ, ਤੇ ਜੇ ਆਇਆ ਤਾਂ ਖੇਤ ਬਹਾ ਲਾਂਗੇ ਆਪਣਾ, ਪਰ ਮੈਨੂੰ ਲੱਗਦਾ ਨਹੀਂ ਹਜੇ ਆਊਗਾ। ਤੇ ਆਹ ਜਿਹੜੀ ਚੀਜ਼ ਇੱਥੇ ਇਕੱਠੇ ਕੀਤੇ ਸੀਗੇ ਪੱਤੇ, ਤੇ ਇਹਨਾਂ ਨੂੰ ਅੱਜ ਅੱਗ ਲਾਉਣੀ ਆ ਆਪਾਂ। ਥੋੜ੍ਹਾ ਹਿਲਾ ਕੇ ਦੇਖਦੇ ਹਾਂ ਇੱਕ ਵਾਰੀ, ਅੱਗ ਲਾ ਦਈਏ। ਮੈਂ ਕਿਹਾ ਥੋੜ੍ਹੀ ਜਿਹੀ ਇਹ ਦੋ ਕੁ ਦਿਨ ਮੈਂ ਰੱਖੇ ਸੀਗੇ, ਮੈਂ ਕਿਹਾ ਚਲੋ ਇੱਦਾਂ ਰਹਿ ਜਾਣਗੇ ਤੇ ਫਿਰ ਇਹਨੂੰ ਲਾਉਂਦੇ ਆ ਅੱਗ। ਹੁਣ ਅੱਗ ਲਾਉਣ ਦਾ ਵੇਲਾ ਆ ਗਿਆ, ਡੱਬੀ ਆਪਾਂ ਲੈ ਆਂਦੀ ਆ, ਬਹਿ ਕੇ ਲਾ ਦਿੰਦੇ ਆ। ਹਵਾ ਬਹੁਤ ਚੱਲਦੀ ਇੱਕ ਤਾਂ। ਜਿਨ੍ਹਾਂ ਨੇ ਹਾਲੇ ਤੱਕ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਓ। ਲਓ ਜੀ, ਅੱਗ ਲੱਗਦਾ ਲੱਗ ਹੀ ਜਾਊ। ਲੱਗ ਗਈ, ਲੱਗ ਗਈ, ਲੱਗ ਗਈ, ਲੱਗ ਗਈ ਅੱਗ।
ਲਓ ਜੀ, ਬਾਕੀ ਰਹਿੰਦੀ ਖੁੰਦੀ ਅਸੀਂ ਆਪੇ ਹੀ ਲਾ ਦੇਣੀ ਆ। ਹੋਰ ਸੁਣਾਓ ਤੁਸੀਂ ਸਮਾਚਾਰ। ਉਸ ਤੋਂ ਬਾਅਦ ਲੈ ਕੇ ਆਵਾਂਗੇ ਆਪਾਂ ਇੱਕ ਬੀਜਣ ਨੂੰ ਬੀਜ ਵੀ ਲਿਆਵਾਂਗੇ, ਥੋੜ੍ਹੀ ਜਿਹੀ ਸਰ੍ਹੋਂ ਲੈ ਕੇ ਆਵਾਂਗੇ। ਕਿੰਨੀ ਕੁ ਸਰ੍ਹੋਂ ਲੱਗ ਜੂ ਇੱਥੇ? ਥੋੜ੍ਹੀ ਜਿਹੀ ਸਰ੍ਹੋਂ ਲੈ ਕੇ ਆਵਾਂਗੇ। ਸਰ੍ਹੋਂ ਤੋਂ ਬਾਅਦ ਧਨੀਆ, ਮੂਲੀਆਂ ਦੇ ਬੀਜ ਅਤੇ ਹੋਰ ਸ਼ਲਗਮ ਸ਼ਲਗਮ ਅਤੇ ਹੋਰ ਵੀ ਥੋੜ੍ਹਾ ਜਿਹਾ ਜਿਹੜਾ ਜਿਹੜਾ ਇਸ ਮੌਸਮ 'ਚ ਲੱਗਦੀਆਂ ਚੀਜ਼ਾਂ ਉਹ ਲਿਆਵਾਂਗੇ। ਥੋੜ੍ਹੀਆਂ ਥੋੜ੍ਹੀਆਂ ਕਿਆਰੀਆਂ ਬਣਾ ਕੇ ਅਤੇ ਉਹ ਆਪਾਂ ਬੀਜਾਂਗੇ। ਸੰਤਰੇ ਲੱਗੇ ਪਏ ਆ, ਸੰਤਰੇ ਪਰ ਵਿਚਾਰੇ ਸੁੱਕ ਸੁੱਕ ਕੇ ਡਿੱਗਦੇ ਪਏ ਆ। ਇਹਨਾਂ ਦਾ ਵੀ ਇਲਾਜ ਕਰਨਾ ਪੈਣਾ ਕੁਛ। ਇਹਨਾਂ ਲਈ ਵੀ ਅੱਜ ਲਿਆਉਂਦੇ ਆ। ਬੀਜ ਲੈਣ ਜਾਣਾ ਤਾਂ ਇਹਨਾਂ ਦੀ ਇੱਕ ਹੁੰਦੀ ਆ ਸਪਰੇਅ, ਉਹ ਲੈ ਕੇ ਆਵਾਂਗੇ। ਅੱਗ ਤਾਂ ਲੱਗ ਗਈ। ਮਿਲਦੇ ਆ ਫਿਰ ਗਾਇਸ ਤੁਹਾਨੂੰ ਆਪਾਂ, ਗਾਇਸ ਕਹਿ ਤਾ ਬਾਕੀ ਯੂਟਿਊਬਰਾਂ ਨੂੰ। ਮਿਲਦੇ ਆ ਜੀ ਤੁਹਾਨੂੰ ਫਿਰ। ਨਹਾ ਲਈਏ ਇੱਕ ਵਾਰ, ਨਹਾ ਨਹਾ ਲਈਏ ਹੁਣ ਹੁਣ ਧੁੱਪ ਹੈਗੀ ਆ। ਅੱਗ ਲਾਉਣ ਤੋਂ ਬਾਅਦ ਥੋੜ੍ਹਾ ਨਹਾ ਕੇ ਅਤੇ ਫਿਰ ਆਪਾਂ ਜੀ ਰੈਡੀ ਸ਼ੈਡੀ ਹੋ ਕੇ ਨਾਲੇ ਬੀਜ ਲੈ ਕੇ ਆਵਾਂਗੇ ਅਤੇ ਨਾਲੇ ਘੁੰਮਦੇ ਹਾਂ। ਮਾਰਕੀਟ ਜਾਣਾ, ਥੋੜ੍ਹਾ ਸਮਾਨ ਲੈ ਕੇ ਆਉਣਾ ਉੱਧਰ ਵੀ, ਅਤੇ ਮਿਲਦੇ ਆ ਤੁਹਾਨੂੰ ਮਾਰਕੀਟ। ਇਹ ਦੇਖੋ ਜੀ, ਇਹ ਦੋ ਬੁੜੀਆਂ ਆ, ਇਹ ਇਹ ਬਹੁਤ ਚੁਗਲੀ, ਇਹ ਚੁਗਲੀ ਗੈਂਗ ਹੈ, ਇਹ ਚੁਗਲੀ ਗੈਂਗ ਬਹੁਤ ਚੁਗਲੀਆਂ ਕਰਦੀਆਂ ਇਹ।
ਹਾਂ, ਇਹ ਗੱਲਾਂ ਬਹੁਤ
ਵਧੀਆ ਹੀ ਹੈ।
ਵਧੀਆ ਹੀ ਆ,
ਵਧੀਆ ਹੀ ਆ, ਹੋਰ ਤਾਂ ਵਧੀਆ। ਹੋਰ ਫੇਰ
ਘੱਟ ਕਰਿਆ ਕਰੋ ਤੁਸੀਂ।
ਨਾ ਫੇ ਤੂੰ ਇੱਦਾਂ ਦੇ ਇੱਦਾਂ ਦੇ ਕੰਮ ਕਰਿਆ ਕਰ ਤੂੰ।
ਤੁਹਾਡਾ ਵੀਡੀਓ ਪਾਣੀ ਆ, ਪਤਾ ਲੱਗਾ ਤੁਸੀਂ ਚੁਗਲੀਆਂ ਕਰਦੀਆਂ ਆ।
ਹਾਂ, ਅਸੀਂ ਚੁਗਲੀਆਂ ਨਹੀਂ ਕਰਦੇ, ਅਸੀਂ ਰੱਬ ਦਾ ਨਾਂ ਲੈਂਦੇ ਹਾਂ।
ਹਾਂ, ਦੁਨੀਆ ਦੀ ਕਾਹਦੀ ਕਰਨੀ। ਹਾਂ, ਆਪਣੀਆਂ ਗੱਲਾਂ ਕਰੀਦੀਆਂ ਅਸੀਂ। ਉਹ ਦੋ ਹੁੰਦੀ ਹੈ, ਦੂਜੇ ਪਾਸੇ ਦੀ ਬੰਦਾ ਕਰੇ ਉਹ ਹੁੰਦੀ ਹੈ।
ਹਾਂ, ਉਹ ਹੁੰਦੀ ਚੁਗਲੀ।
ਹਾਂ, ਆਪਣੇ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਆ।
ਠੀਕ ਆ, ਚੱਲਾਂ ਫੇਰ ਹੁਣ ਮੈਂ, ਬਾਏ ਬਾਏ ਆ ਤੁਹਾਨੂੰ ਹੁਣ।
ਇੱਕ ਆ ਝੂਠੇ ਝੂਠੇ ਕਰਦਾ ਨਹੀਂ ਕੈਮਰੇ ਤੇ ਕੁਝ ਵੀ।
ਜਾਣੀ ਇਹ ਬਾਬਾ ਵੀਡੀਓ ਪੈ ਜਾਣੀ ਇਹ। ਲਓ ਜੀ, ਨਹਾ ਕੇ ਆਪਾਂ ਹੋ ਗਏ ਆ ਰੈਡੀ ਏ ਵਨ ਤੇ ਮਾਰਕੀਟ ਦੇ ਵਿੱਚ ਜਾਣ ਨੂੰ, ਘੁੰਮਣ ਨੂੰ। ਸੋ ਚਾਹ ਪੀ ਲਈਏ। ਮੈਂ ਕਿਹਾ ਪਹਿਲਾਂ ਚਾਹ ਪੀਣੀ ਜ਼ਰੂਰੀ ਹੁੰਦੀ ਆ ਸ਼ਾਮ ਨੂੰ, ਚਾਹ ਪੀਤੇ ਬਿਨਾਂ ਗੱਲ ਨਹੀਂ ਬਣਦੀ ਤੇ ਇੱਦਾਂ ਗੱਡੀ ਨਹੀਂ ਰੁੜਦੀ ਆਪਣੀ, ਤੁਹਾਨੂੰ ਪਤਾ ਹੀ ਆ ਵੀ ਚਾਹ ਲਾਜ਼ਮੀ ਆ। ਬਲੈਕ ਕੌਫੀ ਬੰਦ ਕੀਤੀ ਥੋੜ੍ਹੇ ਦਿਨ ਤੇ ਅੱਜ ਚਾਹ ਹੀ ਪੀ ਲਈਏ। ਮੈਂ ਕਿਹਾ ਚੱਲਦੇ ਹਾਂ ਬਾਕੀ ਤੁਹਾਨੂੰ ਲੈ ਕੇ। ਤੇ ਮੋਟਰਸਾਈਕਲ ਦਾ ਥੋੜ੍ਹਾ ਕੰਮ ਕਰਵਾਉਣਾ ਥੋੜ੍ਹੇ ਦਿਨ ਤੱਕ। ਇੱਕ ਪਲੇਟ ਹਿਲਦੀ ਆ, ਇੱਕ ਇਹਦਾ ਸਪੀਡੋਮੀਟਰ ਨਹੀਂ ਚੱਲਦਾ ਵਿਚਾਰਾ, ਜਦੋਂ ਚੱਲਦਾ ਤਾਂ ਪਤਾ ਨਹੀਂ ਲੱਗਦਾ ਕਿੰਨੀ ਸਪੀਡ 'ਤੇ ਆ। ਇੱਕ ਲਾਈਟ ਲਵਾਉਣੀ ਹੈ ਇਹਦੇ 'ਚ, ਵਿਚਾਰੇ ਲਾਈਟ ਦਾ ਵੀ ਬੜਾ ਪੰਗਾ ਆ, ਲਾਈਟ ਨਹੀਂ ਹੈਗੀ ਇਹ 'ਚ।
ਲਾਈਟ ਸੈੱਟ ਕਰਵਾਉਂਦੇ ਆ। ਬਾਕੀ ਆਪਾਂ ਪਹੁੰਚ ਗਏ ਆ ਜੀ ਸਮੋਸਾ ਐਕਸਪ੍ਰੈਸ ਸ਼ਾਮ ਨੂੰ ਘੁੰਮਦੇ ਘੁੰਮਦੇ, ਤੇ ਇੱਥੇ ਆ ਕੇ ਸਾਨੂੰ ਬੰਦਾ ਟੱਕਰ ਗਿਆ ਆਪਣੇ। ਦੇਖ ਸਕਦੇ ਹੋ ਜੀ, ਪਛਾਣ ਸਕਦੇ ਹੋ ਗੌਰ ਦੇ ਨਾਲ ਇਹ ਕਿਹੜਾ ਬੰਦਾ ਆ ਜੀ।
ਹੈਲੋ।
ਇਹ ਹੈ ਜੀ ਜੱਸ ਮਿਊਜ਼ਿਕ।
ਕੁਛ ਨਹੀਂ, ਮੈਂ ਗੱਲ ਕਰਦਾ ਤੇਰੇ ਨਾਲ।
ਉਹ ਯਾਰ ਤੇਰੀ ਆਈਡੀ ਕਿਉਂ ਬੰਦ ਹੋ ਗਈ? ਡਿਸੇਬਲ ਕਿਉਂ ਕੀਤੀ ਉਹ ਆਈਡੀ?
ਕੱਟ ਦੇਣਾ, ਉਹ ਵੀ ਕੱਟ ਦੇਣੀ, ਦੂਸਰੀ ਕੱਟ ਦੇਣੀ।
ਕਿਉਂ? ਮੈਂ ਤਾਂ ਰਾਤੀ ਦੇਖਿਆ ਮਾਮਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਅਕਾਊਂਟ ਨੂੰ। ਸਹੇਲੀਆਂ ਨਾਲ ਹੁੰਦੀ ਲੜਾਈ ਤੇ ਅਕਾਊਂਟ ਡਿਸੇਬਲ ਹੋ ਜਾਂਦੇ ਆ। ਵੀਰਿਓ ਸਮਝੋ ਲਾਲਾ, ਇਸ਼ਕ ਕਾ ਚੱਕਰ ਹੈ, ਇਸ਼ਕ ਕਾ।
ਮੈਂ ਤੇਰੀ ਗੱਲ ਕੱਟੀ ਨਹੀਂ।
ਸੋ ਦੇਖ ਲਓ, ਇਹ ਪਤਾ ਨਹੀਂ ਕੀ ਚੱਕਰ ਹੈ ਵੀ ਡਿਸੇਬਲ ਹੋ ਗਿਆ ਅਕਾਊਂਟ ਮੁੰਡੇ ਦਾ, ਖਰੇ ਹੈਕ ਹੋ ਗਿਆ। ਬਾਕੀ ਸਾਰਾ ਕਹਾਣੀ ਭਾਜੀ ਨੂੰ ਪੁੱਛ ਲੈਂਦੇ ਆ, ਭਾਜੀ ਵੀ ਫੋਨ ਤੇ ਲੱਗਿਆ ਆ। ਤੇ ਯਾਰ ਜਿੰਨੇ ਸਾਡੇ ਵਰਗੇ ਵਿਚਾਰੇ ਸਿੰਗਲ ਕਿੱਥੇ ਜਾਣ? ਨਹੀਂ, ਸਾਡੇ ਵਰਗੇ ਸਿੰਗਲ ਕਿੱਥੇ ਜਾਣ, ਕਿੱਥੇ ਜਾਣ ਸਾਡੇ ਵਰਗੇ ਸਿੰਗਲ? ਇੱਧਰ ਵੀ ਫੋਨ ਤੇ, ਇੱਧਰ ਵੀ ਫੋਨ ਤੇ। ਸਾਡੇ ਵਰਗੇ vlogger ਕਹਿੰਦੇ ਮਾੜੇ ਮਾਟੇ vlogger ਆ। ਅਸੀਂ ਸਿੰਗਲ ਆ ਜੀ, ਸਿੰਗਲ ਰਹਿਣਾ ਚਾਹੀਦਾ।
ਕੀ ਪੜਤੇ ਪਾਲਿਆ ਕਰ।
ਸਿੰਗਲ ਰਹਿਣਾ ਚਾਹੀਦਾ ਕਿ ਮਿੰਗਲ?
ਉਹ ਭਰਾਵਾ, ਮੇਰੇ ਦੋਸਤ ਦਾ ਫੋਨ ਆਇਆ ਬਾਹਰੋਂ, ਮੈਂ ਕੋਈ ਕੁੜੀ ਲੈਣੀ ਆ।
ਨਹੀਂ ਨਹੀਂ, ਦੱਸੋ ਪਹਿਲਾਂ, ਮੁੱਦਾ ਕੁਐਸਚਨ ਪੁੱਛਦਾ, ਸਿੰਗਲ ਰਹਿਣਾ ਚਾਹੀਦਾ ਕਿ ਮਿੰਗਲ?
ਨਾ ਭਰਾਵਾ, ਬੰਦਾ ਛੜਾ ਹੀ ਵਧੀਆ ਆ।
ਛੜਾ, ਸੋ ਛੜਾ ਰਹਿਣਾ ਚਾਹੀਦਾ ਆ।
ਆ ਜਾ ਆ ਜਾ ਇੱਦੀ।
ਦੱਸੋ।
ਬੱਬੂ ਮਾਨ ਕਹਿੰਦਾ ਨਹੀਂ ਹੁੰਦਾ, ਅਸੀਂ ਆਸ਼ਿਕ ਲੰਬੀਆਂ ਰਾਹਾਂ ਦੇ, ਸੰਗ ਛੱਡ ਕੇ ਸੱਜਣ ਸਾਹਾਂ ਦੇ, ਜਿਹਨੂੰ ਮੰਜ਼ਲ ਸਮਝ ਕੇ ਬਹਿ ਗਏ ਸੀ, ਉਹ ਧੋਖੇ ਸੀ ਨਿਗਾਹਾਂ ਦੇ।
ਇਹ ਸੱਜਣ ਸਾਹਾਂ ਦੇ, ਆਏ ਹਾਏ ਆ ਹਾਏ, ਜਮੂ ਵੀ ਕਿਉਂ ਨਹੀਂ ਟੁੱਟੀ ਕਿਸੇ ਵੇਲੇ ਰਸਤਾ। ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ? ਮੈਂ ਤੁਹਾਡਾ ਰਿਵਿਊ ਵੀ ਲੈਣ ਆਇਆ ਆ।
ਕਲਮ ਕਰ ਲੈਣੀ।
ਸਹੇਲੀ ਸਹੇਲੀ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਨਹੀਂ ਹੋਣੀ ਚਾਹੀਦੀ। ਸੋ ਇਹ ਗੱਲ ਰਾਈਟ ਕਹੀ ਮੁੰਡੇ ਨੇ। ਤੇ ਪਹਿਲਾਂ ਯਾਰ ਦੋਸਤ ਨਾਲ ਗੱਲ ਕਰਦਾ ਸੀ, ਮੈਂ ਉਦੋਂ ਹੀ ਕਹਿ ਦਿੱਤਾ ਸੀਗਾ।
ਹੈਲੋ।
ਘਰੋਂ ਤਾਂ ਮੈਂ ਨਿਕਲਿਆ ਸੀਗਾ ਬੀਜ ਲੈਣਾ ਵੀ ਸਰੋਂ ਦਾ ਬੀਜ ਲੈ ਕੇ ਜਾਵਾਂਗੇ ਤੇ ਨਾਲ ਦੀ ਨਾਲ ਉਹਨੂੰ ਬੀਜ ਦੇਵਾਂਗੇ, ਪਰ ਸਾਡੀ ਡਿਊਟੀ ਬੜੀ।
ਕੀ ਹੋਇਆ? ਅੱਛਾ।
ਸੰਘਾ ਸਾਹਿਬ ਦੀ ਗੱਲ, ਕਿੰਨੇ ਘੰਟੇ ਡਿਊਟੀ ਪੈ ਰਹੀ ਹੈ ਦੱਸ ਮਾੜਾ ਜਿਹਾ।
ਸੋਲਾਂ ਘੰਟੇ।
ਸੋਲਾਂ ਘੰਟੇ ਵੀ ਸੋਲਾਂ ਘੰਟੇ ਪੈ ਰਹੀ ਹੈ, ਮੈਨੂੰ ਵੀ ਸੋਲਾਂ ਘੰਟੇ ਪੈ ਰਹੀ ਆ। ਬਲੌਗ ਕਦੋਂ ਆਣ, ਕਦੋਂ ਬਣਨ ਬਲੌਗ, ਕਿੱਥੋਂ ਘੁੰਮੀਏ, ਕਿੱਥੇ ਘੁੰਮੀਏ? ਅੱਠ ਘੰਟੇ ਇੱਧਰ ਕੰਮ ਤੇ ਜਾਓ, ਅੱਠ ਘੰਟੇ ਦੂਸਰੇ ਤੇ ਜਾਓ।
ਹੈਲੋ।
ਜੇ ਕਿਸੇ ਨੇ ਕੰਮ ਤੇ ਲੱਗਣਾ ਹੁਸ਼ਿਆਰਪੁਰ ਫਗਵਾੜਾ ਰੋਡ ਦੇ ਉੱਪਰ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਆ ਜੀ।
ਹੈਲੋ।
ਬਲੌਗ ਦੇ ਵਿੱਚ ਹੀ ਮੈਂ ਦੱਸ ਦਿੱਤਾ, ਕਮੈਂਟ ਮਾਰ ਦਿਓ, ਫਿਰ ਨਾ ਕਿਹੋ।
ਹੈਲੋ।
ਇੱਕ ਤਰੀਕ ਤੱਕ ਆਫਰ ਵੈਲਿਡ ਆ, ਜਾਂ
ਹੈਲੋ। ਪਰਸੋਂ ਤੱਕ।
ਪਰਸੋਂ ਤੱਕ, ਪਰਸੋਂ ਤੱਕ ਵੀ ਮੈਂ ਤੁਹਾਨੂੰ ਕਹਿੰਦਾ ਵੀ ਇੱਕ ਤਰੀਕ ਤੱਕ ਵੈਲਿਡ ਆ ਜੀ ਆਫਰ।
ਹੂੰ। ਕੰਮ
ਜੇ ਕਿਸੇ ਨੇ ਕੰਮ ਕਾਰ ਲੱਗਣਾ, ਕੋਈ ਵਿਹਲਾ ਬੇਰੁਜ਼ਗਾਰ ਘੁੰਮਦਾ ਸਾਡੇ ਵਾਂਗੂ, ਤਾਂ ਸਾਡੇ ਨਾਲ ਕੰਟੈਕਟ ਕਰ ਲਵੇ।
ਕੋਈ ਨੀ, ਕੰਮ ਲੱਭ ਲੈਂਦੇ।
Aman Saleran YouTube channel ਤੇ ਕਮੈਂਟ ਕਰ ਦੇਵੇ, Instagram page ਤੇ।
ਕਿਸੇ ਨੂੰ ਤਕਲੀਫ ਨਾ ਹੋਵੇ।
ਸੋ ਕੰਮ ਵਾਲੇ ਬੰਦਿਆਂ ਦਾ ਹੀ ਫੋਨ ਆਂਦਾ, ਦੇਖ ਲਓ ਹਜੇ ਵੀ। ਹਾਂਜੀ ਸਰ,
ਕਿਸੇ ਨੂੰ ਤਕਲੀਫ ਨਾ ਹੋਵੇ। ਕੰਮ ਦੇ ਤੈਨੂੰ ਲਵਾ ਦੇਣਾ।
ਠੀਕ ਆ ਜੀ, ਤੁਸੀਂ ਸੁਣਾਓ?
ਹੈਂ?
ਮੈਂ ਇੱਧਰ ਆਇਆ ਮਾੜਾ ਸਮੋਸਾ ਐਕਸਪ੍ਰੈਸ ਜੱਸ ਦੇ ਨਾਲ। ਕਿੱਥੇ ਆ
ਨਹੀਂ, ਮੈਨੂੰ ਪਤਾ ਹੈ, ਉਹਨੇ ਕਹਿਣਾ ਕਿ ਉਹਨੇ ਆਪਣੇ ਕਰਕੇ ਲਵਾਇਆ ਇੱਥੇ।
ਫੇਰ?
ਕਾਹਦੇ ਲੱਗੀਆਂ ਕਹਿਣਾ।
ਇੱਕ ਮਿੰਟ, ਮੈਂ ਤੁਹਾਨੂੰ ਬੈਕ ਕਾਲ ਕਰਦਾ ਬ్రో।
ਹੂੰ, ਨਹੀਂ ਕਹਿਣਾ ਤੇਰੇ ਕਰਕੇ ਲੱਗੀ।
ਵੀਰਿਓ, ਭਰਾ ਦਾ ਫੋਨ ਸੀ, ਕਹਿੰਦਾ ਵਿਆਹ ਤੇ ਜਾਣਾ, ਪਰ ਆਪਾਂ ਵਿਆਹ ਤੇ ਜਾਣਾ ਨਹੀਂ।
ਮੈਂ ਤਾਂ ਦੀਦੀ ਤੇਰੀ ਨੂੰ ਮੈਸੇਜ ਕਰਕੇ ਕਹਿਣਾ ਕਿ ਤੇਰੇ ਘਰ ਵਾਲੇ ਨੇ ਦੀਦੀ ਤੇਰੀ ਉਹ ਕੀਤੀ ਇੰਨੀ ਭੈੜੀ ਜ਼ਿੰਦਗੀ ਦੀ ਆ ਮੇਰੀ।
ਸੋ ਆਪਾਂ ਚੱਲਦੇ ਆਂ ਘਰ। ਜੱਸ ਹੁਣਾਂ ਦੀ ਕੋਈ ਅਰਜੈਂਟ ਮੀਟਿੰਗ ਆ। ਕਾਫੀ ਕਾਫੀ ਮੈਨੂੰ ਮਨ ਸੀਗਾ, ਪਰ ਦੇਖਦੇ ਆਂ।
ਉਹਨਾਂ ਕੋਈ ਗੱਲ ਨਹੀਂ ਕਰਨੀ ਆ।
ਤੇ ਖੱਟਿਆ ਏ ਇਸ ਤਰ੍ਹਾਂ ਨਾ ਪਿਆਰ ਸੋਹਣੀਏ।
ਤੂੰ ਹੇੜੇ ਹੇੜੇ
ਰਾਤ ਨੂੰ ਉਦਾਂ ਵਾਈਬ ਜੀ ਤਾਂ ਆਉਂਦੀ ਆ ਨਾ ਉਦਾਂ ਐਕਸੈਂਟ।
ਕੋਈ ਗੱਲ ਨਹੀਂ, ਦੇਖਿਓ ਉੱਥੇ ਰੱਖਣ ਨੂੰ
ਸਮੋਸਾ ਐਕਸਪ੍ਰੈਸ, ਦੋ ਬੰਦੇ ਦੀ ਲੋੜ ਆ ਰਿਸੈਪਸ਼ਨ ਤੇ ਹੈਗੀ ਆ ਲੋੜ।
ਤੇ ਰਿਸੈਪਸ਼ਨ ਤੇ ਆਪ
ਲਓ ਜੀ, ਇੱਕ ਵੈਕੈਂਸੀ ਆਪਾਂ ਦਿਖਾਸਤੀ, ਇੱਕ ਰਿਸੈਪਸ਼ਨ ਤੇ ਚਾਹੀਦਾ ਇਹਨਾਂ ਨੂੰ, ਕੋਈ ਮੇਲ ਹੋਵੇ ਚਾਹੇ ਫੀਮੇਲ ਹੋਵੇ। ਆ ਭਾਜੀ ਹੁਣਾਂ ਨਾਲ, ਭਾਜੀ ਨਾਲ ਨਹੀਂ, ਮੇਰੇ ਨਾਲ ਕੰਟੈਕਟ ਕਰੋ। ਦੋ ਬੰਦਿਆਂ ਦੀ ਪੋਸਟਾਂ ਖਾਲੀ ਕਰਤੀਆਂ ਅੱਜ, ਠੀਕ ਆ?
ਕਿਉਂ ਹੁਣ ਆਪਣੀ ਵੀ ਕੈਮਰੇ
ਸਹੀ ਆ ਕਿ ਝੂਠ ਆ? ਬਾਅਦ ਚ ਕਿਹੋ ਨਾ ਵੀ ਨਹੀਂ। ਆਪ ਦੇਖ ਲਓ, ਇਹ ਆਸ਼ਕ ਹੁੰਦੇ ਆ ਜਿਹੜਾ
ਤੇਰੀ ਭੈਣ ਉੱਠ ਗਿਆ।
ਇਹ ਔਖਾ ਹੁੰਦਾ ਨਾ, ਇਦਾਂ ਹੀ ਕੁਰਸੀਆਂ ਡਿੱਗਦੀਆਂ ਹੁੰਦੀਆਂ।
ਉਹ ਸਾਹਮਣੇ ਜ਼ੂਮ ਮਾਰ ਸਾਡੇ ਟੈਂਟ ਵਾਲੇ ਭਾਜੀ, ਉਹ ਡਾਕਟਰ ਸਾਹਿਬ, ਉਹ ਡਾਕਟਰ ਸਾਹਿਬ ਤੇਲ ਪਾ ਰਹੇ ਆ, ਉਹ ਜ਼ੂਮ ਕਰ ਲਓ ਇੱਕ ਵਾਰੀ।
ਕਿਹੜੇ ਰੈਂਟ ਕਿਹੜੇ ਆ, ਕਿਹੜੇ ਕਿੱਥੇ ਆ ਜਿਹੜੇ ਇਹਨਾਂ ਦੇ ਵਾਲ ਹੈ ਨਹੀਂ ਉਹ?
ਓਏ ਇਦਾਂ ਨਾ ਕਹਿ, ਸਾਡੇ ਡਾਕਟਰ ਸਾਹਿਬ ਆ ਇਹ।
ਓਹੋ, ਓ ਯਾਰ,
ਉਹ ਉੱਥੇ ਸਾਡੇ ਡਾਕਟਰ ਸਾਹਿਬ ਜੀ ਆ। ਉਹ ਸੇ ਇਹਨੇ ਕਿਸੇ ਲੇਡੀ ਨੂੰ ਤੇਲ ਪਾਇਆ, ਉਹਨੇ ਕਿਹਾ ਜੀ ਇੱਕ ਸੌ ਦਸ ਵਾਲਾ, ਉਹਨੇ ਤਿੰਨ ਸੌ ਦਸ ਦਾ ਪਾਤਾ।
ਓਹੋ,
ਇਹ ਭੈਣ ਜੀ ਸੌਰੀ। ਕਹਿੰਦੀ ਸੌਰੀ ਦਾ ਕੀ ਮਤਲਬ ਆ? ਮੈਂ ਤਾਂ ਕਹਿੰਦੀ ਦਵਾਈ ਲੈਣ ਜਾਣੀ ਸੀ, ਮੇਰੇ ਤੋਂ ਤਾਂ ਪੈਸੇ ਕੱਢ ਗਏ ਜੀ। ਸੌਰੀ ਭੈਣ ਜੀ ਜੀ ਸੌਰੀ।
ਇਹ ਮੈਂ ਕੋਈ ਨਹੀਂ ਕਹਿ ਰਿਹਾ,
ਇੱਕ ਸਾਈਡ ਤੇ ਐਕਟਿਵਾ ਲਗਾਈ ਹੈ, ਪੈਪ ਪਾ ਕੇ ਉਹ ਚ ਤੇਲ ਕੱਢਿਆ।
ਇਹ ਪੰਪ ਵਾਲਾ ਦਾ ਦਰਦ ਮੈਂ ਸਮਝ ਸਕਦਾ। ਇਹ ਜਿਹੜਾ ਤੇਲ ਵੱਧ ਪੈ ਜਾਂਦਾ ਨਾ, ਅਸੀਂ ਸਮਝ ਸਕਦੇ ਹਾਂ, ਪਰ ਅਸੀਂ ਯਾਰ ਇਦਾਂ ਕਦੀ ਕੀਤਾ ਨਹੀਂ ਕਦੀ, ਪਰ ਤੇਲ ਨਹੀਂ ਪਾਇਆ ਭਾਜੀ, ਤੁਹਾਨੂੰ ਪਤਾ ਹੀ ਆ ਸਾਡਾ ਡਿਪਾਰਟਮੈਂਟ।
ਹਾਂ, ਤੁਸੀਂ ਵੀ ਪੰਪ ਤੇ ਹੀ ਲੱਗੇ ਆ। ਫੇਰ ਇਦਾਂ ਹੁੰਦੀ ਇੱਥੇ ਪੈਟਰੋਲ ਗੱਡੀ ਹੁੰਦੀ, ਵਿੱਚ ਡੀਜ਼ਲ ਪਾ ਦਿੰਦੇ ਆ।
ਧਿਆਨ ਨਾਲ ਤੇਲ ਪਵਾਇਆ ਕਰੋ ਜਿੰਨੇ ਗੱਡੀਆਂ ਵਾਲੇ ਹੁੰਦੇ ਆ ਭਰਾਵੋ, ਗੱਡੀ 'ਚੋਂ ਉਤਰ ਕੇ ਖਾਸ ਕਰਕੇ ਬੰਦ ਕਰਕੇ
ਗੱਡੀ ਦੇ ਢੱਕਣ ਤੇ ਜ਼ਰੂਰ ਲਿਖਾਇਆ ਕਰੋ ਜਿੱਥੇ ਤੇਲ ਪੈਂਦਾ, ਡੀਜ਼ਲ ਜਾਂ ਪੈਟਰੋਲ।
ਤੇਲ ਪੈਂਦਾ। ਤੇਲ ਜਦੋਂ ਵੀ ਪਵਾਉਣਾ, ਖਾਸ ਕਰਕੇ ਮੈਂ ਤਾਂ ਇਹੀ ਅਪੀਲ ਦਿੰਦਾ ਭਾਜੀ, ਇੱਕ ਤਾਂ ਲਿਖਾ ਲਓ ਗੱਡੀ ਦੇ ਉੱਪਰ, ਦੂਸਰਾ ਇਹ ਹੈ ਵੀ ਗੱਡੀ ਨੂੰ ਹਮੇਸ਼ਾ ਬੰਦ ਕਰਕੇ ਤੇਲ ਪਾਓ ਬਾਹਰ ਉਤਰ ਕੇ।
ਆਹ ਮੁੰਡੇ ਦੀ ਗੱਲ ਦੱਸਦਾ ਜੀ, ਛੋਟੇ ਹੁੰਦੇ ਦੋ ਰੁਪਏ ਦਾ ਪਤੰਗ ਲੈਣ ਚਲ ਗਿਆ ਜੀ। ਕਹਿੰਦਾ ਜੀ ਉੱਥੇ ਦੁਕਾਨ ਵਾਲੇ ਨੂੰ ਜਾ ਕੇ, ਅੰਕਲ ਪਤੰਗ ਦਿਓ ਦੋ ਰੁਪਏ ਦਾ। ਇਹਨੇ ਦੇਖਿਆ, ਉਹਨੇ ਪਤੰਗ ਦਿੱਤਾ ਇਹਨੂੰ। ਇਹ ਬੰਦਾ ਜੀ ਜੇ ਝੱਲ ਮਾਰੇ ਕਵੇ ਜੀ ਅੰਕਲ ਇਹਦੀ ਸੀਕ ਬਹੁਤ ਬਰੀਕ ਆ ਜੀ, ਤੁਸੀਂ ਮੋਟੀ ਬਰੀਕ ਵਾਲਾ ਦੋ। ਕਹਿੰਦਾ ਦੋ ਰੁਪਏ 'ਚ ਤੈਨੂੰ ਬਾਲਾ ਪਾ ਕੇ ਦੇਣਾ, ਏਦਾਂ ਦੀ ਸੀਕ ਮਿਲਣੀ ਆ। ਏਦਾਂ ਦੇ ਕੰਮ ਕਰਦਾ ਹੁੰਦਾ ਸੀ ਬੰਦਾ ਇਹ।
ਚੱਲ ਚੱਲੀਏ ਬਰਗਰ ਖਾਣ।
ਦੋ ਰੁਪਏ ਵਿੱਚ ਤੈਨੂੰ ਵੀ ਬਾਲਾ ਪਾ ਦਈਏ।
ਬਰਗਰ ਤਾਂ ਹੁਣ ਅਸੀਂ ਵੀ ਭਰਾਵਾ ਬਾਹਰੋਂ ਖਾਣੇ ਆ।
ਕੀ ਕਹਿੰਦੇ ਆ ਸ਼ਾਹ ਜੀ, ਦੱਸੋ?
ਕਹਿੰਦਾ ਬਰਗਰ ਖਾਣ ਜਾਣਾ, ਚੱਲੀਏ ਖਾਣ।
ਖਾਣੇ ਆ? ਡਰਦਾ ਕਿਉਂ ਆ ਸਿੰਘ, ਗੱਜ ਕੇ ਬੋਲ।
ਵਾਹਿ ਖਾਲਸਾ ਵਾਹਿ ਫਤਿਹ।
ਕੇਸ ਆ ਪੈਣਾ ਯਾਰ ਅੱਜ ਤਾਂ ਬਹੁਤ ਜ਼ਿਆਦਾ ਮੰਦ ਘਰ ਦੀ ਮੰਦਭਾਗੀ ਘਟਨਾ ਹੋ ਗਈ ਆ। ਪਰ ਮੈਂ ਯਾਰ ਪਾਈ ਨਹੀਂ, ਫਿਰ ਮੈਂ ਬਿਜ਼ੀ ਸੀਗਾ ਥੋੜਾ ਜਿਹਾ।
ਧਰਮਿੰਦਰ ਜੀ ਚੱਲ ਗਏ ਦੁਨੀਆ ਨੂੰ ਅਲਵਿਦਾ ਕਹਿ ਕੇ ਭਾਜੀ।
ਹੂੰ ਧਰਮਿੰਦਰ ਸਾਹਿਬ ਬਹੁਤ ਵਧੀਆ ਯਾਰ।
ਧਰਮਿੰਦਰ ਜੀ ਤਾਂ ਕਦੋਂ ਦੇ ਚੱਲ ਕਹਿ ਗਏ ਵਾ, ਕਦੋਂ ਦੇ ਕਹਿ ਗਏ ਧਰਮਿੰਦਰ ਜੀ ਤਾਂ, ਪਰਸੋਂ ਜੋਤ ਦੇ ਕਹਿ ਗਏ ਵਾ।
ਪਰ ਪਰਸੋਂ ਚੌਥ ਤੇ ਕਹਿ
ਧਰਮਿੰਦਰ ਹੁਣਾਂ ਨੇ ਹੀ ਮੈਨ
ਹਫਤਾ ਹੋ ਗਿਆ ਉਹਨਾਂ ਨੂੰ ਅਲਵਿਦਾ ਗਿਆ ਨੂੰ।
ਗਏ ਹੋ
ਹੀ ਮੈਨ ਕਹਿੰਦੇ ਹੁੰਦੇ ਸੀਗੇ, ਉਹ ਵੈਂਟੀਲੇਟਰ ਤੇ ਸੀਗੇ, ਉਹਨਾਂ ਨੂੰ ਤਾਂ ਥੋੜੀ ਬਹੁਤੀ ਉਮੀਦ ਸੀਗੀ ਹੁੰਦੀ ਘਰਦਿਆਂ ਨੂੰ, ਚੱਲ ਬਚ ਜਾਊਗਾ ਬਚ ਜਾਊਗਾ, ਪਰ ਵੀ
ਯਾਰ ਇਹ ਹਸਪੀਟਲ ਜਿਹੜੇ ਪ੍ਰਾਈਵੇਟ ਹਸਪੀਟਲ ਵਾਲੇ ਹੋ ਗਏ ਨਾ, ਇਹ ਡਾਕਟਰ ਘੱਟ ਤੇ ਅੱਜ ਕੱਲ੍ਹ ਨਾ ਉਹ ਦੂਏ ਜ਼ਿਆਦਾ ਬਣੇ ਹੋ ਆ।
ਪ੍ਰਾਈਵੇਟ ਨਾਲੋਂ ਸਰਕਾਰੀ 'ਚ ਭਰਤੀ ਕਰਾਇਆ ਕਰੋ।
ਨਹੀਂ, ਮੈਂ ਇਹ ਨਹੀਂ ਕਰਦਾ, ਸਾਰੇ ਨਹੀਂ ਕਹਿੰਦਾ, ਪਰ ਜ਼ਿਆਦਾਤਰ ਦੇਖੋ ਰਾਜਵੀਰ ਜਵੰਦਾ ਜਿਹੜਾ ਬੰਦੇ ਨੇ, ਜਿਹੜਾ ਪੀਜੀਆਈ ਡਾਕਟਰ ਸੀਗਾ, ਉਹਨੇ ਕਿੱਦਾਂ ਕਿਹਾ ਸੀਗਾ ਭਾਜੀ ਵੀ, ਕਹਿੰਦਾ ਉਹ ਤਾਂ ਵਿਚਾਰਾ ਕਰਦਾ ਹੀ ਮਰ ਗਿਆ, ਕਹਿੰਦਾ ਦੀਵਾਲੀ ਤੋਂ ਬਾਅਦ ਉਹਨੂੰ ਚੱਕਣਾ ਸੀਗਾ, ਇਹ ਨਹੀਂ ਕਿ ਡੈੱਡ ਹੋ ਗਿਆ।
ਹੂੰ ਹਾਂਜੀ,
ਰੱਬ ਭਰਾਵਾ ਕਿਸੇ ਨੂੰ ਵੀ ਦੁਸ਼ਮਣ ਨੂੰ ਵੀ ਨਾ ਹਸਪਤਾਲਾਂ ਦੇ ਚੱਕਰਾਂ 'ਚ ਪਾਵੇ, ਠੀਕ ਨਹੀਂ ਭਾਜੀ?
ਆ ਗਿਆ ਆ ਗਿਆ।
ਜਿਹੜਾ ਹਸਪਤਾਲ ਜਾਂਦਾ ਉਹਨਾਂ ਨੂੰ ਹੀ ਪਤਾ ਹੁੰਦਾ। ਤੇ
ਇਹ ਸਾਲਾ ਉਹ ਵਾਲਾ ਬਣਦੇ ਕੀ ਆ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਉਹਨਾਂ ਵਾਲਾ ਮੈਨੂੰ ਪਰਚਾ ਹੀ ਹੋਵੇ।
ਨਾ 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 ਕੋਈ ਨਹੀਂ, ਆਪਾਂ ਵਿੱਚੇ ਹੀ ਪਾਉਣਾ ਆ ਕਾਹਦੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ ਸਾਰਿਆਂ ਨੂੰ ਇੱਕ ਵਾਰੀ ਫਿਰ ਵਾਹਿਗੁਰੂ ਜੀ ਕੀ ਫਤਿਹ। ਤੇ ਐਦਾਂ ਦੇ ਯਾਰ ਮੀਮਸ ਜਿਹੜੇ ਬਣਾਉਂਦੇ ਆ, ਗਲਤ ਗੱਲ ਆ ਉਦਾਂ ਉਹਨਾਂ ਲਈ ਭਾਜੀ, ਬਹੁਤ ਜ਼ਿਆਦਾ, ਠੀਕ ਨਹੀਂ?
ਵੇ
ਜੇ ਕਿਸੇ ਨੂੰ ਚੰਗਾ ਨਹੀਂ ਕਿਹਾ ਹੁੰਦਾ ਤਾਂ ਬੁਰਾ ਵੀ ਨਾ ਕਹੋ।
ਬੁਰਾ ਵੀ ਨਾ ਕਹੋ।
ਤੇ ਬਾਕੀ
ਸੋ ਪਹਿਲੀ ਵਾਰ ਅੱਜ ਜੱਸ ਨੇ ਪਾਰਟੀ ਦੇਣ ਦਾ ਐਲਾਨ ਕੀਤਾ, ਕਹਿੰਦਾ ਇੱਕ ਇੱਕ ਬਰਗਰ ਮੇਰੇ ਵੱਲੋਂ। ਕੌਣ? ਓ ਮਾਈ ਗੋਡ, ਕੀ ਬਾਤ ਹੈ।
ਉਹ ਆ ਗਿਆ ਆ ਗਿਆ।
ਕਿੱਦਾਂ ਭਾਜੀ, ਠੀਕ ਠਾਕ? ਨਾਲ ਦਾ ਕਿੱਥੇ ਗਿਆ ਅੱਜ? ਪਾ ਦੇ, ਬਣਾ ਦਿਓ ਸਪਾਈਸੀ ਜਿਹਾ, ਸਪਾਈਸੀ ਜਿਹਾ। ਅੱਜ ਅੱਜ ਇਹਨੇ ਮੁੰਡੇ ਨੇ ਕਿਹਾ ਵੀ ਅੱਜ ਬਰਗਰ ਵੱਲੋਂ ਪਾਰਟੀ ਆ ਮੇਰੇ ਵੱਲੋਂ ਆ, ਤੇ ਅੱਜ ਇਹਨੂੰ ਸਰੋਪੇ ਦੇ ਨਾਲ ਸਨਮਾਨਿਤ ਕੀਤਾ ਜਾਣਾ ਆ।
ਚਲੋ ਇੱਕ ਵਾਰੀ ਮੈਂ ਹੀ ਖਿਲਾਤਾ।
ਉਹ ਨੋ, ਇਹ ਗੱਲ ਝੂਠ ਆ। ਅੱਜ ਇਹਨੂੰ ਸਰੋਪੇ ਵੱਲੋਂ ਸਨਮਾਨਿਤ ਕੀਤਾ ਜਾਣਾ ਆ। ਸੋ ਸਰੋਪਾ ਆਪਾਂ ਕਰ ਦਿੱਤਾ, ਲੈਣ ਭੇਜਤਾ ਬੰਦਾ। ਮਿਲਦੇ ਆ ਹੁਣ ਇੱਕ ਇੱਕ ਬਰਗਰ ਤੋਂ ਬਾਅਦ। ਹੋ ਗਈ ਜੀ ਬਰਗਰ ਪਾਰਟੀ, ਤੇ ਮਿਲਦੇ ਆ ਤੁਹਾਨੂੰ ਬਰਗਰ ਤੋਂ ਬਾਅਦ। ਹੋ ਗਿਆ ਜੀ ਸਾਡਾ ਬਰਗਰ ਡਨ। ਡਿਊਟੀ ਭਾਜੀ ਲਾਉਣੀ ਆ ਯਾਰ।
ਉਹ ਪਤਾ ਉਹ
ਮੋਟਾ ਪਤਾ ਕਿੰਨਾ ਹੋ ਗਿਆ? ਸੋਲਾਂ ਸੋਲਾਂ ਘੰਟੇ ਸ਼ਿਫਟਾਂ ਲਾ ਰਿਹਾ ਅੱਜ ਕੱਲ। ਹੁਣੇ ਕੰਮ ਤੋਂ ਆਇਆ, ਦਸ ਵਜੇ ਫੇਰ ਜਾਣਾ ਆ।
ਯਾਰ
ਇਹ ਪਿੰਡ ਤੇ ਮਿਹਨਤੀ ਮੁੰਡੇ ਆ, ਪਤਾ ਨਹੀਂ ਲੱਗ ਰਿਹਾ ਪਿੰਡ 'ਚ।
ਇੱਥੇ ਮੁੰਡੇ ਭਈਏ ਭਈਏ ਮਸ਼ਹੂਰ ਹੋ ਸਕਦੇ ਆ, ਕੰਮ ਨਹੀਂ ਹੋ ਸਕਦੇ।
ਮੈਂ ਕਿਹਾ ਭਾਜੀ ਕਰ ਕੰਮ, ਠੀਕ ਨਹੀਂ? ਜਦੋਂ ਤੇਰੀ ਕਿਤੇ ਗੱਲ ਬਣਦੀ ਤੂੰ ਹਟ ਜੀ। ਤੈਨੂੰ ਆਪਣੇ ਨਾਲ ਹੀ ਰਖਾਇਆ ਆਪਣੇ ਡਿਪਾਰਟਮੈਂਟ 'ਚ।
ਠੀਕ ਆ ਫਿਰ, ਉਹਨੇ ਨਾਲ ਬਗਾ ਲਈ ਚੰਗੀ।
ਆਪ ਕੇ ਮਿਹਨਤੀ ਮੁੰਡੇ ਲੈ ਜਸਤੀ ਦਾ ਬਣਾ ਲਈ ਇੱਕ। ਆਹ ਦੇਖ ਲਓ ਇੱਧਰ, ਇਹ ਵੀ ਚੋਬਰ ਭਾਜੀ ਕਿੱਟ ਪਾਈ ਆ, ਦਿਖਾ ਮਾੜਾ ਕੁਛ ਘੁੰਮ ਕੇ ਦਿਖਾ ਇੱਕ ਵਾਰੀ। ਯਾਰ ਇਹ ਮਿਹਨਤ ਕਹਿੰਦੇ ਜੇ ਕਿਸੇ ਕੰਮ ਤੇ ਪਹੁੰਚਣਾ, ਮੰਜ਼ਿਲ ਵੱਲ ਪਹੁੰਚਣਾ ਤਾਂ ਇਹ ਜ਼ਰੂਰੀ ਆ ਬ్రో। ਹੁਣ ਮੈਂ ਤੈਨੂੰ ਜ਼ਿਆਦਾ ਗਿਆਨ ਨਹੀਂ ਦੇਣਾ ਕਿਉਂਕਿ ਮੇਰਾ ਵੀ ਕੰਮ ਦਾ ਟਾਈਮ ਹੋਈ ਜਾਂਦਾ ਆ।
ਚੱਲ।
ਆ ਆ ਨਹੀਂ punjab ਦੀ ਨਹੀਂ।
ਆ ਆ ਲੈਵਲ,
ਆ ਵੀ ਆ ਆ ਆ ਲੈਵਲ, ਆ ਆ ਲੈਵਲ।
ਆ ਆ ਲੈਵਲ। ਆ ਲੋ ਜੀ, ਇਹ ਰੋਹਿਤ ਦੇ ਨਾਲ ਦੇ ਆ ਇਹ। ਆ ਆ ਲੈਵਲ।
ਆ ਬਲੈਕ ਬਲੈਕ ਵੀ ਦਿਖਾਉਂਦਾ, ਬਲੈਕ ਆ ਬਲੈਕ।
ਆ ਕੰਮ ਕਰਦਾ ਮੁੰਡਾ ਮਕੈਨਿਕ ਗੱਡੀ। ਕਿਸੇ ਨੇ ਸਰਵਿਸ ਕਰਵਾਉਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਹੈ। ਜਿਹੜਾ ਆ ਕਿਹੜਾ ਲੈਵਲ ਆ? ਇਹ ਕਿਹੜਾ ਲੈਵਲ ਸੈੱਟ ਕਰਨ ਨੂੰ ਫਿਰਦੇ ਆ? ਸੋ
ਚੈੱਕ ਕਰੀ ਬਾਅਦ ਚ ਨੂੰ।
ਆ ਜਾਓ, ਆ ਜਾਓ ਗਾਇਸ। ਸੋ ਅੱਜ ਦਾ vlog ਨੂੰ ਕਰਦੇ ਆ ਇੱਥੇ ਹੀ ਸਮਾਪਤ। ਮਿਲਾਂਗੇ ਤੁਹਾਨੂੰ ਇੱਕ ਹੋਰ ਨਵੇਂ vlog ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, love you, bye bye, see you tomorrow. Next vlog ਦੇ ਵਿੱਚ ਮਿਲਾਂਗੇ। ਠੀਕ ਆ ਭਾਜੀ, ਟਾਈਮ ਸਿਰ ਆਇਆ ਕਰੋ, ਟਾਈਮ ਸਿਰ ਜਾਇਆ ਕਰੋ। ਆਹ ਆ ਲੈਵਲ, ਆਹ ਆ ਲੈਵਲ।